ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ, ਆਓ ਚੱਲ ਰਹੇ ਇਤਿਹਾਸ ਦੇ ਵਿੱਚ ਚਮਕੌਰ ਦੀ ਜੰਗ ਤੋਂ ਪਹਿਲਾਂ ਜਿਹੜੇ ਸ਼ਹੀਦ ਹੋਏ, ਉਹਨਾਂ ਦੇ ਵਿੱਚ ਸਿੱਖ ਬੀਬੀਆਂ ਨੇ ਬੜਾ ਯੋਗਦਾਨ ਪਾਇਆ। ਬੀਬੀ ਭਿੱਖਾਂ ਦੇਈ, ਜੋ ਕਿ ਸ਼ਹੀਦ ਬਾਬਾ ਆਲਮ ਸਿੰਘ ਚੌਹਾਨ ਦੀ ਪਤਨੀ। ਆਲਮ ਸਿੰਘ ਚੌਹਾਨ ਇਹ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦ ਹੁੰਦੇ ਤੋਂ ਪਹਿਲਾਂ ਜਿਹੜਾ ਜਥਾ ਭਾਈ ਬਚਿੱਤਰ ਸਿੰਘ ਦਾ ਸੀ, ਇਹ ਬੀਬੀ ਉਹਦੇ ਵਿੱਚ ਸੀ ਅਤੇ ਸ਼ਹੀਦ ਬਾਬਾ ਬੱਜਰ ਸਿੰਘ ਰਠੌਰ ਦੀ ਬੇਟੀ, ਤਿੰਨ ਸ਼ਹੀਦ ਪੁੱਤਰਾਂ ਦੀ ਮਾਤਾ, 7 ਪੋਹ ਇਹਨਾਂ ਦਾ ਸ਼ਹੀਦੀ ਦਾ ਵਾਕਿਆ ਹੈ। ਬੀਬੀ ਜੀ ਦਾ ਜਨਮ 1660 ਵਿੱਚ ਬਾਬਾ ਬੱਜਰ ਸਿੰਘ ਦੇ ਘਰ ਹੋਇਆ। ਬੀਬੀ ਭਿੱਖਾਂ ਦੇਈ, ਜਿਸ ਨੂੰ ਬਹਾਦਰੀ ਜੱਦੀ ਖੂਨ ਵਿੱਚੋਂ ਮਿਲੀ, ਅੱਗੇ ਸਹੁਰਾ ਘਰ ਵਿੱਚ ਇਸ ਦਾ ਇਸੇ ਤਰ੍ਹਾਂ ਹੀ ਪਿਆਰ ਮਿਲਿਆ। ਬੀਬੀ ਭਿੱਖਾਂ ਦਾ ਜਨਮ ਇੱਕ ਬਹਾਦਰ ਰਾਜਪੂਤ ਰਠੌਰ ਵੰਸ਼ 'ਚ ਹੋਇਆ। ਰਠੌਰ ਵੰਸ਼ ਰਣਬਾਂਕੇ ਰਠੌਰ ਦੇ ਨਾਮ ਨਾਲ ਸਦੀਆਂ ਤੋਂ ਪ੍ਰਸਿੱਧ ਸੀ। ਇਤਿਹਾਸ ਦੀ ਗਵਾਹੀ ਹੈ, ਆਪਣੀਆਂ ਬੇਟੀਆਂ ਨੂੰ ਮੁੱਢ ਤੋਂ ਹੀ ਸ਼ਸਤਰ ਵਿਦਿਆ ਸਿਖਾ ਦਿੰਦੇ ਸਨ। ਜੰਗ ਵਿੱਚ ਜਾਣ ਜਾਂ ਨਾ ਜਾਣ, ਉਹਨਾਂ ਨੂੰ ਲੜਾਈ ਦੇ ਸਭ ਦਾਅ ਪੇਚ ਸਿਖਾਏ ਜਾਂਦੇ ਸਨ। ਬੀਬੀ ਭਿੱਖਾਂ ਜੀ ਸਿੱਖ ਧਰਮ ਵਿੱਚ ਪਹਿਲੀ ਮਿਸਾਲ ਹੈ। ਹਾਲਾਂਕਿ ਹਿੰਦੂ ਰਾਜਪੂਤਾਂ ਵਿੱਚ ਪਹਿਲਾਂ ਵੀ ਬਹੁਤ ਮਿਸਾਲਾਂ ਹਨ, ਪਰ ਸਿੱਖ ਧਰਮ ਵਿੱਚ ਬੀਬੀ ਭਿੱਖਾਂ ਜੀ ਪਹਿਲੀ ਸ਼ਹੀਦ ਸਿੰਘਣੀ ਹੈ, ਜਿਸ ਨੇ ਜੰਗ ਦੇ ਮੈਦਾਨ ਵਿੱਚ ਜੂਝ ਕੇ ਸ਼ਹੀਦੀ ਪਾਈ। ਬਹਾਦਰੀ ਜਿਸ ਦੇ ਖੂਨ ਵਿੱਚ ਸੀ, ਬਹਾਦਰੀ ਸਿਦਕ ਨਾਲ ਲੜ ਕੇ ਸ਼ਹੀਦੀ ਪਾਈ। ਵਹੀ ਭੱਟਾਂ ਦੀ ਜਿਹੜੀ ਵੱਡੀ ਮੋਹਰਾਂ ਵਾਲੀ ਵਿੱਚ ਬੀਬੀ ਭਿੱਖਾਂ ਸਿੰਘ ਦੇ ਜੰਗ ਵਿੱਚ ਜੂਝ ਕੇ ਸ਼ਹੀਦ ਹੋਣ ਦਾ ਜ਼ਿਕਰ ਆਉਂਦਾ ਹੈ। ਸੋ ਇੱਥੇ ਇੱਕ ਮੈਂ ਆਪ ਜੀ ਦੇ ਨਾਲ ਵਰਣਨ ਕਰ ਦੇਵਾਂ ਪਿਆਰਿਓ ਕਿ ਬੀਬੀ ਭਿੱਖਾਂ ਸਿੰਘ ਨਾਂ ਕਿਉਂ ਪਿਆ। ਛੋਟੇ ਹੁੰਦਿਆਂ ਤੋਂ ਹੀ ਇਸ ਨੇ ਸਿਰ ਤੇ ਦਮਾਲਾ ਸਜਾਉਣਾ, ਬੱਚਿਆਂ ਵਾਂਗੂ, ਮੁੰਡਿਆਂ ਵਾਂਗੂ ਰਹਿਣਾ ਔਰ ਇਸੇ ਤਰ੍ਹਾਂ ਹੀ ਜੰਗ ਦੇ ਸਾਰੇ ਦਾਅ ਪੇਚ ਸਿੱਖੇ ਸਨ। ਉਦੋਂ ਤੋਂ ਲੈ ਕੇ ਫਿਰ ਜਦੋਂ ਅੰਮ੍ਰਿਤਪਾਨ ਕਰ ਲਿਆ ਤੇ ਇਸ ਨੇ ਕਿਹਾ ਕਿ ਮੈਂ ਕੌਰ ਨਹੀਂ, ਮੈਂ ਸਿੰਘ ਹਾਂ, ਤੇ ਇਸ ਦਾ ਵੀ ਨਾਂ ਬੀਬੀ ਭਿੱਖਾਂ ਕੌਰ ਨਹੀਂ, ਬੀਬੀ ਭਿੱਖਾਂ ਸਿੰਘ ਪਿਆ। ਬੀਬੀ ਭਿੱਖਾਂ ਸਿੰਘ ਬੱਜਰ ਕੀ ਬੇਟੀ, ਰਾਮੇ ਕੀ ਪੋਤੀ, ਪੋਖ ਮਾਸ ਦਿਨ 7 ਸੰਮਤ 1762, ਨੰਗਲ ਗੁੱਜਰਾਂ ਕੇ ਮਲਾਹਣ ਇੱਕ ਘਰੀ, ਦਿਨ ਚੜ੍ਹੇ ਰਣ ਮੈਂ ਜੂਝ ਕਰ ਮਰੀ। ਬੀਬੀ ਜੀ ਦਾ ਆਨੰਦ ਕਾਰਜ ਸਰਦਾਰ ਆਲਮ ਸਿੰਘ ਨਾਲ ਹੋਇਆ ਹੈ। ਆਲਮ ਸਿੰਘ ਵੀ ਚੌਹਾਨ ਇੱਕ ਜੱਦੀ ਲੜਾਈ ਦੇ ਮਾਹਰ ਵੰਸ਼ ਨਾਲ ਸੰਬੰਧਿਤ ਨੇ। ਬੀਬੀ ਜੀ ਨੂੰ ਪੇਕਾ ਤੇ ਸਹੁਰਾ ਪਰਿਵਾਰ ਦੋਨੋਂ ਹੀ ਬਹਾਦਰੀ ਨਾਲ ਗੱਚ ਮਿਲੇ। ਦੋਨੋਂ ਹੀ ਪਰਿਵਾਰ ਸਿੱਖ ਧਰਮ ਦੇ ਸਿਧਾਂਤਾਂ ਤੇ ਚੱਲਣ ਵਾਲੇ ਸਨ। ਵਾਹਿਗੁਰੂ ਜੀ ਦੀ ਕਿਰਪਾ ਨਾਲ ਆਪ ਜੀ ਦੇ ਘਰ ਤਿੰਨ ਪੁੱਤਰ ਜਨਮੇ, ਮਿਹਰ ਸਿੰਘ, ਅਮੋਲਕ ਸਿੰਘ ਅਤੇ ਬਾਗੜ ਸਿੰਘ। ਮਿਹਰ ਸਿੰਘ ਅਤੇ ਅਮੋਲਕ ਸਿੰਘ ਨੇ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦੀ ਪਾਈ ਤੇ ਬਾਗੜ ਸਿੰਘ ਨੇ ਚੱਪੜ ਚਿੜੀ ਦੇ ਮੈਦਾਨ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਫੌਜ ਵਿੱਚ ਸ਼ਹੀਦੀ ਪਾਈ। ਬੀਬੀ ਭਿਖਾ ਸਿੰਘ ਦਾ ਪੜਦਾਦਾ ਭਾਈ ਸੁਖੀਆ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੇਲੇ ਮਹਿਰਾਜ ਦੀ ਜੰਗ ਵਿੱਚ ਸ਼ਹੀਦ ਹੋਇਆ। ਭਾਈ ਸੁਖੀਆ ਦਾ ਪਿਤਾ ਭਾਈ ਮਾਡਣ ਹਰਗੋਬਿੰਦਪੁਰੇ ਦੀ ਜੰਗ ਵੇਲੇ ਬੜੀ ਬਹਾਦਰੀ ਨਾਲ ਲੜਦਿਆਂ ਸਖਤ ਜ਼ਖਮੀ ਹੋਇਆ ਸੀ। ਭਾਈ ਸੁਖੀਏ ਦਾ ਇੱਕ ਭਰਾ ਬਿਹਾਰੀ ਵੀ ਹਰਗੋਬਿੰਦ ਦੀ ਜੰਗ ਵਿੱਚ ਬਹਾਦਰੀ ਨਾਲ ਲੜਦਾ ਜ਼ਖਮੀ ਹੋਇਆ ਸੀ। ਭਾਈ ਸੁਖੀਏ ਦੀ ਸ਼ਹਾਦਤ ਦਾ ਵੇਰਵਾ ਭੱਟ ਵਹੀ ਮੁਲਤਾਨੀ ਸਿੰਧੀ ਵਿੱਚ ਵੀ ਅੰਕਿਤ ਹੈ। ਬੀਬੀ ਭਿਖਾ ਦੇਈ ਦੀ ਉਮਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੋਂ ਕੁਝ ਵੱਡੇ ਸਨ, ਇਸ ਲਈ ਗੁਰੂ ਜੀ ਆਪਣੀ ਵੱਡੀ ਭੈਣ ਸਮਝਦੇ ਤੇ ਜਿਵੇਂ ਕਿ ਗੁਰੂ ਤੇਗ ਬਹਾਦਰ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਸਤਰ ਵਿਦਿਆ ਦਾ ਜ਼ਿੰਮਾ ਬਾਬਾ ਬੱਜਰ ਸਿੰਘ ਨੂੰ ਦਿੱਤਾ ਸੀ, ਉਸੇ ਤਰ੍ਹਾਂ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਸਿੰਘਣੀਆਂ ਨੂੰ ਸ਼ਸਤਰ ਵਿਦਿਆ ਦਾ ਜ਼ਿੰਮਾ ਬੀਬੀ ਭਿਖਾ ਸਿੰਘ ਨੂੰ ਦਿੱਤਾ ਸੀ। ਸਿੰਘਣੀਆਂ ਦੀ ਸਿਖਲਾਈ ਲਈ ਇੱਕ ਵੱਖਰਾ ਅਖਾੜਾ ਬਣਾਇਆ। ਬੀਬੀ ਜੀ ਦੇ ਦਾਦੇ, ਪੜਦਾਦੇ, ਸਹੁਰੇ ਪਰਿਵਾਰ ਦੇ ਵੱਡੇ ਵਡੇਰੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਤੋਂ ਜ਼ੁਲਮ ਦੇ ਖਿਲਾਫ ਲੜਦੇ ਆਏ, ਜੰਗਾਂ ਯੁੱਧਾਂ ਦੇ ਵਿੱਚ ਹਾਜ਼ਰੀ ਭਰਦੇ ਆਏ। ਸੋ ਪਿਆਰਿਓ, ਜਿਸ ਵੇਲੇ ਕਿਲ੍ਹਾ ਛੱਡਿਆ ਅਨੰਦਪੁਰ ਸਾਹਿਬ ਦਾ, ਉਸ ਵੇਲੇ ਇਹ ਬੀਬੀ ਭਿਖਾ ਜਿਹੜੀ ਸੀ, ਬਾਬਾ ਬਚਿੱਤਰ ਸਿੰਘ ਦੇ ਜਥੇ ਦੇ ਵਿੱਚ ਸੀ, ਜੋ ਕਿ ਰੰਗੜਾਂ ਦੇ ਇਲਾਕੇ ਵਿੱਚ ਝੰਖੀਆਂ ਪਿੰਡ ਦੇ ਲਾਗੇ ਜਦੋਂ ਗਹਿ ਗੱਚ ਜੰਗ ਹੋਇਆ, ਉਸ ਦੇ ਵਿੱਚ ਆਪ ਜੀ ਨੇ ਸ਼ਹੀਦੀ ਪਾਈ। ਇਹਦੇ ਵਿੱਚ ਭਾਈ ਬਚਿੱਤਰ ਸਿੰਘ ਜੀ ਜ਼ਖਮੀ ਹੋ ਗਏ ਸਨ। ਸੋ ਇਹ ਹੈ ਬੀਬੀ ਭਿਖਾ ਸਿੰਘ ਦਾ ਇਤਿਹਾਸ ਸੰਖੇਪ ਰੂਪ ਵਿੱਚ ਜੋ ਆਪ ਜੀ ਨਾਲ ਸਾਂਝਾ ਕੀਤਾ ਹੈ। ਸ਼ਹੀਦਾਂ ਦੇ ਬੜੇ ਬੜੇ ਵੱਡੇ ਕਾਰਨਾਮੇ ਨੇ। ਆਪਾਂ ਸਮਾਂ ਸੰਕੋਚ ਕੇ ਆਪ ਜੀ ਨਾਲ ਸਾਂਝ ਪਾਈ ਹੈ, ਕਿਉਂਕਿ ਸਮੇਂ ਦੇ ਹਿਸਾਬ ਦੇ ਨਾਲ ਚੱਲਣਾ ਪੈਂਦਾ ਹੈ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਇਸੇ ਤਰ੍ਹਾਂ ਹੀ ਆਪ ਜੀ ਦੇ ਪਤੀ ਭਾਈ ਆਲਮ ਸਿੰਘ ਜੀ ਨੱਚਣਾ, ਜਿਨ੍ਹਾਂ ਦਾ ਬਹੁਤ ਵੱਡਾ ਸਿੱਖ ਸੰਘਰਸ਼ ਦੇ ਵਿੱਚ ਯੋਗਦਾਨ ਰਿਹਾ। ਪਿੰਡ ਦਬੁਰਜੀ ਉਦੇ ਕਰਨ ਵਾਲੀ, ਜ਼ਿਲ੍ਹਾ ਸਿਆਲਕੋਟ। ਪਿਤਾ ਦਾ ਨਾਮ ਦੁਰਗਾ ਦਾਸ ਚੌਹਾਨ, ਦਾਦੇ ਦਾ ਨਾਮ ਪਦਮ ਰਾਏ ਚੌਹਾਨ, ਪੜਦਾਦੇ ਦਾ ਨਾਮ ਕੌਲ ਦਾਸ ਚੌਹਾਨ ਅਤੇ ਪਹਿਲਾ ਨਾਮ ਇਹਨਾਂ ਦਾ ਹੈਗਾ ਜੀ ਆਲਮ ਚੰਦ। ਇਹਨਾਂ ਦੇ ਪੁੱਤਰ ਨੇ ਮੋਹਰ ਸਿੰਘ, ਬਮੁੱਲਾ ਸਿੰਘ, ਬਾਗੜ ਸਿੰਘ, ਇਹ ਤਿੰਨੇ ਸ਼ਹੀਦ ਹੋਏ ਪਿਆਰਿਓ। ਔਰ ਪਹਿਲੇ ਚਮਕੌਰ ਦੀ ਗੜ੍ਹੀ ਦੇ ਵਿੱਚ ਬੀਬੀ ਭਿਖਾਂ ਦੇ ਜਿਹੜੇ ਭਰਾ ਸੀ, ਸ਼ਹੀਦ ਬੀਰ ਸਿੰਘ, ਪੁੱਤਰ ਮੋਹਰ ਸਿੰਘ, ਪੁੱਤਰ ਅਮੋਲਕ ਸਿੰਘ, ਇਹ ਗੜ੍ਹੀ ਚਮਕੌਰ ਵਿੱਚ ਸ਼ਹੀਦ ਹੋਏ ਨੇ। ਸ਼ਹੀਦ ਬਾਗੜ ਸਿੰਘ ਤੇ ਸ਼ਹੀਦ ਬੱਜਰ ਸਿੰਘ, ਜੋ ਕਿ ਇੱਕ ਸਹੁਰਾ ਤੇ ਇੱਕ ਪੁੱਤਰ ਹੈ, ਇਹ ਚੱਪੜਚਿੜੀ ਦੇ ਮੈਦਾਨ ਦੇ ਵਿੱਚ ਸ਼ਹੀਦ ਹੋਏ। ਸਰਦਾਰ ਆਲਮ ਸਿੰਘ ਚੌਹਾਨ, ਇਹਨਾਂ ਦਾ ਨਾਮ ਰੱਖਿਆ ਸੀ ਜੀ ਆਲਮ ਸਿੰਘ ਨੱਚਣਾ। ਆਲਮ ਸਿੰਘ ਗੱਤਕੇ ਦੇ ਏਡੇ ਵੱਡੇ ਮਾਹਿਰ ਸਨ, ਇੰਜ ਲੱਗਦਾ ਸੀ ਜਿਵੇਂ ਨੱਚ ਰਹੇ ਹੋਣ। ਦੁਰਗਾ ਦਾਸ ਜੀ ਦਾ ਪੁੱਤਰ, ਪਦਮ ਰਾਏ ਦਾ ਪੋਤਰਾ, ਕੌਲਦਾਸ ਦਾ ਪੜਪੋਤਰਾ, ਅਗਨੀਵੰਸ਼ੀ ਰਾਜਪੂਤ ਆਲਮ ਸਿੰਘ ਧਰੇ ਸਵਾ ਯੁੱਧ, ਜਾਤ ਜਿਸੀ ਰਾਜਪੂਤ ਭਲੇਰੀ, ਖਾਸ ਮੁਸਾਹਿਬ ਦਾਸ ਗੁਰੂ ਕੋ, ਪਾਸ ਰਹਿ ਨਿਤ ਸ਼੍ਰੀ ਮੁਖ ਹੇਰੀ, ਬੋਲਣ ਕੇਰ ਵਿਲਾਸ ਕਰੇ, ਜੇ ਸੰਗ ਸਦਾ ਕਰੁਣਾ ਬਹੁ ਤੇਰੀ, ਆਇਸ ਲਏ ਹਿਤ ਸੰਗਰ ਕੇ ਮਾਨ ਹੋਏ, ਆਨੰਦ ਚੱਲਿਓ ਤਿਸ ਬੇਰੀ। ਸੂਰਜ ਪ੍ਰਗਾਸ ਦੇ ਵਿੱਚ ਕਵੀ ਸੰਤੋਖ ਸਿੰਘ ਜੀ ਹੋਰਾਂ ਨੇ ਇਹਨੂੰ ਰੁੱਤ 6 ਅੰਸ਼ੂ 39, ਪੰਨਾ 2948 ਤੇ ਅੰਕਿਤ ਕੀਤਾ ਹੈ। ਸਰਦਾਰ ਆਲਮ ਸਿੰਘ ਚੌਹਾਨ ਦਾ ਜਨਮ 1660 ਵਿੱਚ ਦਬੁਰਜੀ ਉਦੈਕਰਨ ਵਾਲੀ, ਜ਼ਿਲ੍ਹਾ ਸਿਆਲਕੋਟ 'ਚ ਹੋਇਆ ਹੈ। ਇਹ ਪਿੰਡ ਇਹਨਾਂ ਦੇ ਵਡੇਰਿਆਂ ਨੇ ਵਸਾਇਆ। ਭਾਈ ਆਲਮ ਸਿੰਘ ਜੀ ਦੇ ਦਾਦਾ ਦੇ ਭਰਾ ਰਾਓ ਕ੍ਰਿਸ਼ਨ ਰਾਏ ਜੀ, ਜੋ ਮਹਾਨ ਯੋਧਾ ਸਨ, 27 ਅਪ੍ਰੈਲ 1635 ਨੂੰ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਜੀ ਵੱਲੋਂ ਮੁਗਲਾਂ ਵਿਰੁੱਧ ਲੜੀ ਕਰਤਾਰਪੁਰ ਦੀ ਲੜਾਈ ਸ਼ਹੀਦ ਹੋਏ। ਤਕਰੀਬਨ 13 ਸਾਲ ਦੀ ਉਮਰ ਵਿੱਚ ਆਪਣੇ ਪਿਤਾ ਜੀ ਨਾਲ ਅਨੰਦਪੁਰ ਸਾਹਿਬ ਆਏ। ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਹੀ ਰਹਿਣ ਲੱਗ ਪਏ। ਆਲਮ ਸਿੰਘ ਚੌਹਾਨ, ਭਾਵ ਆਲਮ ਸਿੰਘ ਨੱਚਣਾ ਤੇ ਬੀਬੀ ਭਿੱਖਾ ਸਿੰਘ ਜੀ ਦੇ ਆਨੰਦ ਕਾਰਜ ਇੱਥੇ ਹੀ ਹੋਏ, ਜੋ ਮਹਾਨ ਯੋਧਾ ਸਰਦਾਰ ਬੱਜਰ ਸਿੰਘ ਉਹਨਾਂ ਦੀ ਬੇਟੀ ਸੀ। ਆਲਮ ਸਿੰਘ ਦਾ ਪਹਿਲਾ ਨਾਮ ਆਲਮ ਚੰਦ ਸੀ। ਅੰਮ੍ਰਿਤ ਛਕਣ ਤੋਂ ਬਾਅਦ ਆਪ ਜੀ ਦਾ ਨਾਮ ਆਲਮ ਸਿੰਘ ਪਿਆ। ਗੱਤਕੇ ਕਰਕੇ ਆਪ ਜੀ ਦਾ ਨਾਮ ਨਾਲ ਨੱਚਣਾ ਮਸ਼ਹੂਰ ਹੋ ਗਿਆ। ਸ਼ੁਰੂ ਤੋਂ ਲੈ ਕੇ ਆਪਣੀ ਸ਼ਹੀਦੀ ਤੱਕ ਆਲਮ ਸਿੰਘ ਨੱਚਣਾ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਲੜੀ ਗਈ ਹਰੇਕ ਲੜਾਈ ਵਿੱਚ ਸ਼ਾਮਲ ਹੋਏ। ਖਾਲਸਾ ਸਾਜਣਾ ਤੋਂ ਇੱਕ ਸਾਲ ਪਹਿਲਾਂ ਗੁਰੂ ਜੀ ਸ਼ਿਕਾਰ ਖੇਡਣ ਗਏ। ਦੂਜੇ ਪਾਸੇ ਸ਼ਿਕਾਰ ਖੇਡਦੇ ਦੋ ਸ਼ਿਕਾਰੀਆਂ ਬਲੀਆ ਚੰਦ ਤੇ ਆਲਮ ਨੇ ਗੁਰੂ ਜੀ ਦੀ ਟੋਲੀ ਤੇ ਹਮਲਾ ਕੀਤਾ। ਗੁਰੂ ਜੀ ਨੇ ਬਲੀਆ ਨੂੰ ਡਰਾ ਕੇ ਭਜਾ ਦਿੱਤਾ। ਆਲਮ ਸਿੰਘ ਨੇ ਵਿਰੋਧੀ ਆਲਮ ਨੂੰ ਜ਼ਖਮੀ ਕਰ ਦਿੱਤਾ, ਉਹ ਵੀ ਭੱਜ ਗਿਆ। ਸਰਦਾਰ ਆਲਮ ਸਿੰਘ ਨੱਚਣਾ ਡਿਊਟੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰੀ ਦੀ ਡਿਊਟੀ ਸੀ। ਨਦੌਣ ਦੀ ਲੜਾਈ ਵਿੱਚ ਗੁਰੂ ਜੀ ਦੀਆਂ ਫੌਜਾਂ ਨੇ ਮੁਸਲਮਾਨਾਂ ਵਿਰੁੱਧ ਪਹਾੜੀ ਰਾਜਿਆਂ ਦਾ ਸਾਥ ਦਿੱਤਾ। 20 ਮਾਰਚ 1691 ਨੂੰ ਨਦੌਣ ਦੀ ਲੜਾਈ ਵਿੱਚ ਜਾਣ ਵਾਲੀ ਫੌਜ ਦੇ ਮੁਖੀ ਜਰਨੈਲ ਦੀਵਾਨ ਨੰਦ ਚੰਦ, ਭਾਈ ਪਰਮਦਾਸ ਛਿੱਬਰ, ਭਾਈ ਮਣੀ ਰਾਮ ਸਿੰਘ, ਤੇ ਭਾਈ ਆਲਮ ਸਿੰਘ ਜੀ ਨੱਚਣਾ। ਇਸ ਲੜਾਈ ਵਿੱਚ ਭਾਈ ਆਲਮ ਸਿੰਘ ਜੀ ਨੱਚਣਾ ਜੀ ਨੇ ਬਹੁਤ ਬਹਾਦਰੀ ਦੇ ਜੌਹਰ ਦਿਖਾਏ। ਪਹਾੜੀ ਰਾਜਿਆਂ ਨਾਲ ਮਿਲ ਕੇ ਮੁਗਲਾਂ ਨੂੰ ਹਰਾ ਦਿੱਤਾ। ਇਸ ਦਾ ਬਦਲਾ ਲੈਣ ਲਈ ਲਾਹੌਰ ਦਾ ਸੂਬੇਦਾਰ ਦਿਲਾਵਰ ਖਾਨ ਨੇ ਆਪਣੇ ਪੁੱਤਰ ਰੁਸਤਮ ਖਾਨ ਨੂੰ ਅਨੰਦਪੁਰ ਤੇ ਚੜ੍ਹਾਈ ਕਰਨ ਲਈ ਭੇਜਿਆ। ਅਨੰਦਪੁਰ ਕਿਲ੍ਹੇ ਵਿੱਚ ਅੱਧੀ ਰਾਤ ਨੂੰ ਸਰਦਾਰ ਆਲਮ ਸਿੰਘ ਜੀ ਨੱਚਣਾ ਨੂੰ ਰੁਸਤਮ ਖਾਨ ਦੀ ਆਮਦ ਦਾ ਪਤਾ ਲੱਗਾ। ਅੱਧੀ ਰਾਤ ਨੂੰ ਗੁਰੂ ਜੀ ਨੂੰ ਸੁੱਤਿਆਂ ਜਗਾਇਆ। ਹੁਕਮ ਅਨੁਸਾਰ ਸਭ ਸਿੰਘ ਤਿਆਰ ਹੋ ਗਏ, ਹਮਲਾ ਕਰ ਦਿੱਤਾ। ਰੁਸਤਮ ਖਾਨ ਨੂੰ ਹਾਰ ਕੇ ਭੱਜਣਾ ਪਿਆ। ਇੱਕ ਵਾਰ ਆਲਮ ਸਿੰਘ ਨੱਚਣਾ ਨੇ ਇੱਕ ਹੱਥ ਨਾਲ ਸ਼ੇਰ ਮਾਰ ਦਿੱਤਾ। ਜਦੋਂ ਗੁਰੂ ਜੀ ਨੇ ਖਾਲਸਾ ਸਾਜਿਆ, ਪਹਿਲਾਂ ਪੰਜ ਪਿਆਰੇ, ਫਿਰ ਪੰਜ ਮੁਕਤੇ ਤੇ ਫਿਰ ਭਾਈ ਆਲਮ ਸਿੰਘ ਦੇ ਸਾਥੀਆਂ ਨੇ ਅੰਮ੍ਰਿਤ ਛਕਿਆ। ਜਿਨ੍ਹਾਂ 40 ਨੇ ਕਦੀ ਵੀ ਗੁਰੂ ਜੀ ਦਾ ਸਾਥ ਨਾ ਛੱਡਣ ਦੀ ਕਸਮ ਖਾਧੀ, ਉਹਨਾਂ ਵਿੱਚ ਸਰਦਾਰ ਆਲਮ ਸਿੰਘ ਨੱਚਣਾ ਵੀ ਸ਼ਾਮਲ ਸਨ। ਬੀਬੀ ਭਿੱਖਾ ਸਿੰਘ ਦੇ ਸਰਦਾਰ ਆਲਮ ਸਿੰਘ ਚੌਹਾਨ ਦੇ ਘਰ ਤਿੰਨ ਪੁੱਤਰ ਪੈਦਾ ਹੋਏ, ਮੋਹਰ ਸਿੰਘ, ਅਮੋਲਕ ਸਿੰਘ, ਬਾਗੜ ਸਿੰਘ। ਬੀਬੀ ਭਿੱਖਾ ਸਿੰਘ ਦੀ ਯੁੱਧ ਕਲਾ ਵਿੱਚ ਨਿਪੁੰਨ ਸਨ। 1705 ਵਿੱਚ ਜਦੋਂ ਗੁਰੂ ਜੀ ਨੇ ਅਨੰਦਪੁਰ ਸਾਹਿਬ ਛੱਡਿਆ, ਮੁਸਲਮਾਨਾਂ ਨੇ ਪਿੱਛੋਂ ਹੱਲਾ ਬੋਲਤਾ। ਸਰਸਾ ਨਦੀ ਤੇ ਪਰਿਵਾਰ ਦਾ ਵਿਛੋੜਾ ਪੈ ਗਿਆ। ਸਰਸਾ ਨਦੀ ਜੋ ਸਤਲੁਜ ਦੀ ਸਹਾਇਕ ਨਦੀ ਸੀ। ਬੀਬੀ ਭਿੱਖਾ ਸਿੰਘ ਤੇ ਹੋਰ ਸਿੰਘ ਡਿਊਟੀ ਲੱਗੀ, ਮੁਸਲਮਾਨਾਂ ਨੂੰ ਰੋਕਿਆ ਜਾਵੇ। ਤਕਰੀਬਨ 200 ਸਿੰਘਾਂ ਤੇ ਸਿੰਘਣੀਆਂ ਨੇ ਉਹਨਾਂ ਨੂੰ ਰੋਕ ਕੇ ਪਿੰਡ ਝੰਖੀਆਂ ਵਿੱਚ ਮੁਕਾਬਲਾ ਕੀਤਾ। ਸਾਰੇ ਸ਼ਹੀਦ ਹੋ ਗਏ, ਜਿਨ੍ਹਾਂ ਵਿੱਚ ਬੀਬੀ ਭਿੱਖਾ ਸਿੰਘ ਵੀ ਸ਼ਾਮਲ ਸੀ ਅਤੇ ਭਾਈ ਬਚਿੱਤਰ ਸਿੰਘ ਜੋ ਕਿ ਜਥੇ ਦੇ ਮੁਖੀ ਸਨ, ਉਹ ਬੇਅੰਤ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਸਾਹਿਬਜ਼ਾਦਾ ਅਜੀਤ ਸਿੰਘ ਜੀ ਹੋਰੀਂ ਚੁੱਕ ਕੇ ਨਿਹੰਗ ਖਾਂ ਕੋਟਲਾ ਲੈ ਗਏ। ਅੱਗੇ ਵਧਣ ਵਾਲੇ ਜਥੇ ਅੱਗੇ ਵਧ ਗਏ। ਚਮਕੌਰ ਪਿੰਡ ਵਿੱਚ ਪਹੁੰਚਣ ਵਾਲਾ ਜਥਾ ਗੁਰੂ ਜੀ ਸਮੇਤ 41 ਸਨ, ਜਿਨ੍ਹਾਂ ਵਿੱਚ ਆਲਮ ਸਿੰਘ ਜੀ ਨੱਚਣਾ। ਇਹ ਰਾਏ ਬੁੱਧੀ ਚੰਦ ਤੇ ਰਾਏ ਗਰੀਬਦਾਸ ਦੀ ਹਵੇਲੀ ਵਿੱਚ ਠਾਹਰ ਮਿਲੀ। ਆਲਮ ਸਿੰਘ ਚੌਹਾਨ ਇੱਥੇ ਬਹੁਤ ਬਹਾਦਰੀ ਨਾਲ ਲੜੇ। 23 ਦਸੰਬਰ 1705 ਨੂੰ ਰਾਤ ਤੱਕ 41 ਵਿੱਚੋਂ 35 ਸਿੰਘ ਸ਼ਹੀਦ ਹੋ ਚੁੱਕੇ ਸਨ, ਜਿਨ੍ਹਾਂ ਵਿੱਚ ਆਲਮ ਸਿੰਘ ਨੱਚਣਾ, ਉਹਨਾਂ ਦੇ ਭਰਾ ਸਰਦਾਰ ਵੀਰ ਸਿੰਘ, ਦੋ ਵੱਡੇ ਪੁੱਤਰ ਮੋਹਰ ਸਿੰਘ ਤੇ ਮੋਲਕ ਸਿੰਘ ਵੀ ਸ਼ਹੀਦੀ ਦਾ ਜਾਮ ਪੀ ਗਏ। ਸਰਦਾਰ ਆਲਮ ਸਿੰਘ ਦੇ ਤੀਸਰੇ ਪੁੱਤਰ ਬਹੁਮੁੱਲਾ ਸਿੰਘ ਨੇ ਬਾਬਾ ਬੰਦਾ ਸਿੰਘ ਬਹਾਦਰ ਸਮੇਂ ਚੱਪੜ ਚਿੜੀ ਦੇ ਯੁੱਧ ਵਿੱਚ ਆਪਣੇ ਨਾਨਾ ਜੀ ਸਰਦਾਰ ਬੱਜਰ ਸਿੰਘ ਨਾਲ ਹਿੱਸਾ ਲਿਆ। ਨਾਂ ਦੋਹਤਾ, ਚੱਪੜ ਚਿੜੀ ਦੇ ਨਾਨਾ ਦੋਹਤਾ ਦੋਵੇਂ ਸ਼ਹੀਦੀ ਪਾ ਗਏ। ਸੋ ਪਿਆਰਿਓ, ਇਹ ਸੀ ਆਲਮ ਸਿੰਘ ਨੱਚਣਾ ਅਤੇ ਬੀਬੀ ਭਿੱਖਾ ਸਿੰਘ ਦਾ ਇਤਿਹਾਸ, ਜੋ ਆਪ ਜੀ ਨਾਲ ਸੰਖੇਪ ਰੂਪ ਵਿੱਚ ਸਾਂਝਾ ਕੀਤਾ ਹੈ। ਆਸ ਹੈ ਆਪ ਜੀ ਇਸੇ ਤਰ੍ਹਾਂ ਹੀ ਪਿਆਰ ਸਤਿਕਾਰ ਬਖਸ਼ੋਗੇ, ਜਿਸ ਤਰ੍ਹਾਂ ਕਿ ਅੱਗੇ ਬਖਸ਼ਦੇ ਆਏ ਹੋ। ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ, ਸਾਡੀਆਂ ਭੁੱਲਾਂ ਨੂੰ ਨਾ ਚਿਤਾਰਿਓ। ਸੋ ਗੁਰੂ ਸਵਾਰਿਓ, ਸਾਡਾ YouTube channel subscribe ਕਰਕੇ ਮਾਣ ਵਧਾਉਂਦੇ ਰਿਹਾ ਕਰੋ, ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ, ਤਾਂ ਕਿ ਅੱਗੇ ਤੋਂ ਅੱਗੇ ਇਤਿਹਾਸ ਜਾਵੇ ਅਤੇ ਆਪ ਜੀ ਦਾ ਪਿਆਰ ਸਾਡੇ ਨਾਲ, ਮਿਹਰ ਭਰਿਆ ਸਾਡੇ ਸਿਰ ਤੇ ਹੱਥ ਹੋਵੇ। ਆਓ ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।